ਹਰ ਸਾਲ ਤਾਂ ਹੁਣ ਫਰਵਰੀ 'ਚ ਮੇਰਾ ਟੂਰ ਹੈ, ਪਰ ਮੈਂ ਇਹ ਦੇਖਿਆ ਵੀ ਜਿੰਨਾ ਖੂਬਸੂਰਤ ਸਾਡਾ ਨੰਗਲ ਏਰੀਆ ਹੈ, ਨੰਗਲ ਲੇਕ ਹੈ, ਪਹਾੜ ਹੈ, ਝੀਲਾਂ ਹੈ, ਇਹ ਸਾਡੇ ਕੋਲ ਨਦੀਆਂ ਹੈ, ਸਾਰਾ ਕੁਝ, ਔਰ ਇੰਨਾ ਖੂਬਸੂਰਤ ਏਰੀਆ ਮੈਂ ਕਿਸੇ ਜਗ੍ਹਾ ਹੋਰ ਨਹੀਂ ਦੇਖਿਆ। ਔਰ ਇਹਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਪ੍ਰਯਾਸ ਕਰਨੇ ਪੈਣੇ, ਐਸੀ ਗੱਲ ਨਹੀਂ। ਇਸ ਵਾਰ ਹਰਜੋਤ ਬੈਂਸ ਨੇ ਖੁਦ ਅੱਗੇ ਆ ਕੇ, ਮੈਂ ਪਹਿਲਾ ਮਿਨਿਸਟਰ ਦੇਖਿਆ ਵੀ ਜਿਹੜਾ ਸਫਾਈ ਦੇ ਅਭਿਆਨ 'ਚ, ਨਹੀਂ ਤਾਂ ਅਕਸਰ ਡਰਾਮੇ ਕਰਕੇ ਚੱਲ ਜਾਂਦੇ ਪੋਲੀਟੀਸ਼ੀਅਨ। ਸਫਾਈ ਕੀਤੀ ਉਹਨੇ, ਪ੍ਰੋਪਰ ਸਫਾਈ। ਇੱਕ ਵਾਰ ਦੀ ਤੁਹਾਨੂੰ ਛੋਟੀ ਜਿਹੀ ਗੱਲ ਦੱਸਾਂ, ਮੋਦੀ ਦੇ ਟਾਈਮ ਸਵੱਛ ਭਾਰਤ ਅਭਿਆਨ ਚੱਲਿਆ ਸੀਗਾ, ਤਾਂ ਅਵਿਨਾਸ਼ ਰਾਏ ਖੰਨਾ ਐਮਪੀ ਸੀਗੇ, ਉਹ ਰੇਲਵੇ ਸਟੇਸ਼ਨ ਤੇ ਆ ਗਏ ਸੀ, ਗਰੇਵਾਲ ਉੱਪਰ ਵੀ ਸੀਗੇ। ਉਹਨਾਂ ਨੇ ਝਾੜੂ ਜਿਹਾ ਮਾਰਿਆ, ਜਿੱਦਾਂ 10-20 ਨਾਲ ਦੇ ਲੋਕ ਆ ਜਾਂਦੇ, ਤਾਂ ਉਹਨਾਂ ਨੇ ਕੀਤਾ। ਨਹੀਂ, ਫੋਟੋ ਨਹੀਂ। ਮੈਂ ਕਿਹਾ, "ਖੰਨਾ ਜੀ, ਡਰਾਮਾ ਕਰਨਾ ਜਾਂ ਸਫਾਈ ਕਰਨੀ?" ਐਮਪੀ ਸਾਹਿਬ ਨੂੰ ਆਪਾਂ ਕਿਹਾ, ਕਿਉਂਕਿ ਬਤੌਰ ਪੱਤਰਕਾਰ ਅਸੀਂ ਵੈਸੇ ਹੀ ਕਹਿ ਦਿੱਤਾ ਉਹਨਾਂ ਨੂੰ। ਕਹਿੰਦੇ, "ਨਹੀਂ ਨਹੀਂ, ਸਫਾਈ ਕਰਨ ਆਏ ਮੈਂ ਯਾਰ, ਐਡੀ ਦੂਰ ਫੋਟੋ ਖਿਚਾਉਣ ਥੋੜਾ ਆਇਆ।" ਮੈਂ ਕਿਹਾ, "ਆਓ ਫਿਰ ਇੱਧਰ।" ਕਚਰਾ ਰੇਲਵੇ ਲਾਈਨ, ਰੇਲਵੇ ਸਟੇਸ਼ਨ ਨੰਗਲ ਦੇ ਨਾਲ ਕਚਰੇ ਦੇ ਢੇਰ ਲੱਗੇ ਹੋਏ ਸੀਗੇ। ਉਹ ਕਹਿੰਦੇ, "ਸਫਾਈ ਇੱਥੇ ਹੀ ਕਰਨੀ ਹੈ।" ਫਿਰ ਉਹਨਾਂ ਨੇ ਉੱਥੇ ਸਫਾਈ ਕੀਤੀ, 4 ਘੰਟੇ ਲਗਾਏ ਔਰ ਸਟੇਸ਼ਨ ਮਾਸਟਰ ਨੂੰ ਬੁਲਾ ਕੇ ਕਿਹਾ ਕਿ ਇੱਥੇ ਸਾਰਾ ਕਚਰਾ, ਇੱਥੇ ਨਾ ਪੇੜ ਲਗਾ ਦਿਓ ਚਾਰ, ਔਰ ਮੈਂ ਹਰ ਸਾਲ ਆ ਕੇ ਦੇਖੂੰਗਾ ਵੀ ਇੱਥੇ ਪੇੜ ਲੱਗੇ, ਔਰ ਅੱਜ ਵੀ ਲੱਗੇ ਪਏ ਆ। ਪਰ ਸਾਡੀ ਜਨਤਾ ਐਸੀ ਹੈ ਕਿ ਇੱਧਰ ਤੋਂ ਹਟੇ, ਅਸੀਂ ਇਸ ਸਾਈਡ ਸਿੱਟਣਾ ਸ਼ੁਰੂ ਕਰਤਾ। ਗਰੇਵਾਲ ਜੀ, ਯਾਦ ਹੈ ਤੁਹਾਨੂੰ? ਇਸੀ ਤਰ੍ਹਾਂ ਦੇ, ਮਤਲਬ ਕਿ ਤਾਂ ਅਸੀਂ ਕਚਰੇ ਤੇ ਤੁਹਾਨੂੰ ਇਹ ਦੱਸ ਰਹੇ ਕਿ ਮੈਂ ਪੂਰੇ ਹਿੰਦੁਸਤਾਨ 'ਚ ਘੁੰਮਿਆ। ਸਿੱਕਿਮ ਬਹੁਤ ਖੂਬਸੂਰਤ ਰਾਜ ਹੈ, ਸਿੱਕਿਮ 'ਚ ਕਚਰੇ ਦਾ ਪ੍ਰਬੰਧਨ ਬੜਾ ਅੱਛਾ ਹੈ, ਅਰੁਣਾਚਲ 'ਚ ਵੀ ਇਸੀ ਤਰ੍ਹਾਂ ਹੈ। ਦੱਸੋ, ਇਹ ਸੋਹਣੀ ਹੈ, ਹਾਂ ਯਾਰ। ਇਹ ਤੁਹਾਡਾ ਨਾਮ ਕੀ ਹੈ? ਹਾਂਜੀ, ਆਹ ਦੇਖੋ। ਇਹ ਸੋਹਣੀ ਪਤਾ ਕੀ ਹੈ? ਇਹਨੇ
ਅੱਜ ਪ੍ਰਵਾਸੀ ਪੰਜਾਬੀ ਫਰੈਂਡਸ ਕਲੱਬ ਨੰਗਲ ਡੈਮ ਵੱਲੋਂ ਸਰਕਾਰੀ ਹਾਈ ਸਕੂਲ ਪਿੰਡ ਜਿੰਦਵੜੀ ਵਿਖੇ ਇੱਕ ਵਿਸ਼ੇਸ਼ ਪ੍ਰੋਗਰਾਮ ਪ੍ਰਵਾਸੀ ਪੰਛੀਆਂ ਦੀ ਆਮਦ ਦੇ ਸਬੰਧ ਵਿੱਚ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਬੁਲਾਰੇ ਪ੍ਰਭਾਤ ਭੱਟੀ ਅਤੇ ਡਾਕਟਰ GS Chattha ਨੇ ਵਿਦਿਆਰਥੀਆਂ ਨੂੰ ਪ੍ਰਵਾਸੀ ਪੰਛੀਆਂ ਦੀ ਆਮਦ ਅਤੇ ਭਾਰਤੀ ਪੰਛੀਆਂ ਦੀਆਂ ਕਿਸਮਾਂ ਤੇ ਵਿਦੇਸ਼ੀ ਪੰਛੀਆਂ ਦੀਆਂ ਕਿਸਮਾਂ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ। ਇਸ ਮੌਕੇ ਤੇ ਪੱਤਰਕਾਰ ਗੁਰਪ੍ਰੀਤ ਸਿੰਘ ਗਰੇਵਾਲ ਵੀ ਹਾਜ਼ਰ ਸਨ।